ਅੱਜ ਅਸੀਂ ਤੁਹਾਨੂੰ ਲੈ ਕੇ ਆਏ ਬਾਵਾ ਮੋਟਰਸ ਦੇ ਵਿੱਚ, ਜਿੱਥੇ ਕੂਪਨ ਮਿਲ ਰਹੇ ਨੇ, ਉਹ ਵੀ ਉਹਨਾਂ ਨੂੰ ਜਿਨ੍ਹਾਂ ਨੇ ਇੱਥੇ ਪੁਰਾਣੀ ਸ਼ਾਪਿੰਗ ਕੀਤੀ ਹੈ ਜਾਂ ਜਿਹੜੇ ਸ਼ਾਪਿੰਗ ਕਰ ਰਹੇ ਨੇ।
ਜਿਹੜਾ ਵੀ E Rickshaw, E Scooter ਲੈ ਕੇ ਜਾ ਰਿਹਾ ਹੈ, ਉਹਨਾਂ ਲਈ ਟੋਕਨ ਦੇ ਰਹੇ ਹਾਂ ਤਾਂ ਕਿ ਆਪਣੇ ਉਹਨਾਂ ਨੂੰ ਇੱਕ ਵਧੀਆ Diwali 'ਤੇ ਆਫਰ ਮਿਲ ਸਕੇ। ਅਤੇ ਨਾਲੇ ਅਸੀਂ ਪੰਜ ਇਨਾਮ ਰੱਖੇ ਨੇ, ਜੋ ਕਿ ਰੈਗੂਲਰ ਅਸੀਂ ਦੇ ਰਹੇ ਹਾਂ ਕਸਟਮਰ ਨੂੰ।
ਜਿਹੜੇ ਤੁਹਾਡੇ ਕੂਪਨ ਦਾ ਜਿਹੜਾ ਤੁਸੀਂ ਉਹ ਕੱਢਿਆ ਹੋਇਆ ਵਾ, ਇਹ ਪੁਰਾਣੇ ਕਸਟਮਰਸ ਨੂੰ ਮਿਲ ਰਹੇ ਨੇ ਕਿ ਨਵੇਂ ਜਾਂ ਕਿਹੜੇ ਮਤਲਬ ਕਸਟਮਰਸ ਨੂੰ ਮਿਲ ਰਹੇ ਨੇ?
ਪੁਰਾਣੇ ਕਸਟਮਰ ਦਾ ਵੀ ਵਿੱਚ ਟੋਕਨ ਪਾਇਆ ਹੈ, ਨਾਲ ਨਵਿਆਂ ਦਾ ਵੀ ਪਾਇਆ, ਨਾਲੇ Diwali ਤੱਕ ਜਿੰਨੇ ਵੀ ਆਪਣੇ ਆ ਰਹੇ ਆ ਕਸਟਮਰ, ਉਹਨਾਂ ਸਾਰਿਆਂ ਦਾ ਟੋਕਨ ਪਾ ਰਹੇ ਹਾਂ।
ਦੇਖ ਸਕਦੇ ਹੋ, ਇਹ ਉਹੀ ਸਕੂਟਰੀ ਹੈ ਜਿਹੜੀ ਇਹਨਾਂ ਨੇ ਕੂਪਨ ਦੇ ਵਿੱਚ ਜਾਂ ਮੇਨ ਜਿਹੜਾ ਗਿਫਟ ਹੈ ਉਹਦੇ ਵਿੱਚ ਕੱਢਣੀ ਹੈ। ਤੁਸੀਂ ਦੇਖ ਸਕਦੇ ਹੋ ਇਹਦੀ ਲੁੱਕ ਕਿੰਨੀ ਜ਼ਿਆਦਾ ਕਲਾਸੀ ਹੈ, ਯੈਲੋ ਕਲਰ ਦੇ ਵਿੱਚ ਬੈਟਰੀ ਵਾਲੀ ਹੈ।
ਟੋਕਨ ਦੇ ਰਹੇ ਆ, ਸਕੂਟਰੀ ਕਹਿੰਦੇ ਆ ਦੇ ਦਾਂਗੇ। ਮੈਂ ਕਿਹਾ ਚੱਲ ਠੀਕ ਹੈ, ਕਿਸਮਤ ਦੇਖ ਲੈਂਦੇ ਆ, ਕੁਝ ਪਤਾ ਨਹੀਂ ਹੁੰਦਾ।
ਕਿੱਦਾਂ ਦੀ ਲੱਗੀ ਤੁਹਾਨੂੰ ਇੱਥੇ ਦੀ ਸਰਵਿਸਿਜ਼?
ਵਧੀਆ ਸਰਵਿਸ ਹੈ ਜੀ। ਦੇਖੋ, ਫੋਨ ਫੋਨ ਕਰਨਾ ਨਹੀਂ ਪੈਂਦਾ। ਕਿਸ਼ਤ ਮੇਰੀ ਲੇਟ ਹੋ ਜਾਂਦੀ ਹੈ ਕਈ ਵਾਰੀ, ਮੈਂ ਕਹਿ ਦਿੰਦਾ ਫੋਨ ਕਰਕੇ, ਕਹਿੰਦੇ ਠੀਕ ਹੈ ਬਾਈ। ਇਹਨਾਂ ਨੇ ਬੋਲਿਆ ਨਹੀਂ, ਦੁਬਾਰਾ ਫੋਨ ਨਹੀਂ ਕਰਦੇ। ਜਿੱਦਾਂ ਹਰ ਕੰਪਨੀ 'ਚ ਫੋਨ ਕਰਦੇ ਆ ਵਾਰ-ਵਾਰ, ਇੱਦਾਂ ਤੰਗ ਨਹੀਂ ਕਰਦੇ।
ਉਹ ਚਮਚਬੰਦੀ ਜਿਹੜੀ ਹੈ ਉਹ ਐਕਟਿਵਾ ਦੇਣਗੇ ਪੀਲੇ ਰੰਗ ਦੀ, ਕੀ ਕਹਿਣਾ ਚਾਹੋਗੇ, ਤੁਹਾਨੂੰ ਪਸੰਦ ਹੈ?
वो तो मेरे को बहुत पसंद है, मैं तो कह रही वही मेरे मिल जाए।
ਕਿਸਮਤ ਅਜ਼ਮਾਨ ਦੀ ਸੋਚੀ ਫਿਰ?
जी हाँ जी, किस्मत आजमाने ही आए जी।
ਸਤਿ ਸ਼੍ਰੀ ਅਕਾਲ ਜੀ, ਜੀ ਆਇਆਂ ਨੂੰ। ਮੈਂ ਹਾਂ ਤੁਹਾਡੀ ਅਦਿਤੀ ਤੇ ਤੁਸੀਂ ਦੇਖ ਰਹੇ ਹੋ Punjab Prime Tv. ਅੱਜ ਅਸੀਂ ਤੁਹਾਨੂੰ ਲੈ ਕੇ ਆਏ ਬਾਵਾ ਮੋਟਰਸ ਦੇ ਵਿੱਚ, ਜਿੱਥੇ ਕੂਪਨ ਮਿਲ ਰਹੇ ਨੇ, ਉਹ ਵੀ ਉਹਨਾਂ ਨੂੰ ਜਿਨ੍ਹਾਂ ਨੇ ਇੱਥੇ ਪੁਰਾਣੀ ਸ਼ਾਪਿੰਗ ਕੀਤੀ ਹੈ ਜਾਂ ਜਿਹੜੇ ਸ਼ਾਪਿੰਗ ਕਰ ਰਹੇ ਨੇ। ਉਹ ਕੂਪਨ ਲੈਣ ਦਾ ਪ੍ਰੋਸੈਸ ਕੀ ਹੈ, ਕੀ ਖਰੀਦਣ ਦੇ ਤੁਹਾਨੂੰ ਕੀ ਪ੍ਰਾਈਸ ਮਿਲ ਰਿਹਾ ਵਾ ਔਰ ਕੂਪਨ ਦਾ ਪ੍ਰੋਸੈਸ ਸਾਰਾ ਕੁਝ ਤੁਹਾਨੂੰ ਪਤਾ ਲੱਗੇਗਾ। ਔਰ ਤੁਸੀਂ ਇੱਥੇ ਸਮਾਨ ਆਪਣੇ ਬਜਟ ਦੇ ਵਿੱਚ ਔਰ ਇੰਸਟਾਲਮੈਂਟ ਦੇ ਵਿੱਚ ਵੀ ਪਰਚੇਸ ਕਰ ਸਕਦੇ ਹੋ। ਪੂਰਾ ਪ੍ਰੋਸੀਜਰ ਕੀ ਹੈ, ਆਓ ਤੁਹਾਨੂੰ ਆਪਾਂ ਦਿਖਾਉਂਦੇ ਹਾਂ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਹਾਲ ਚਾਲ ਨੇ ਤੁਹਾਡੇ?
ਵਧੀਆ ਜੀ।
ਬਾਵਾ ਮੋਟਰ ਸਕੀਮ ਲੈ ਕੇ ਆਈ ਹੈ, ਉਹ ਵੀ Diwali ਤੇ। ਉਹ ਸਾਡੇ ਦਰਸ਼ਕਾਂ ਨਾਲ ਸਾਂਝਾ ਕਰੋ ਕਿ ਉਹ ਸਕੀਮ ਕੀ ਹੈ ਔਰ ਕੂਪਨਸ ਵੰਡੇ ਜਾ ਰਹੇ ਆ ਔਰ ਕੂਪਨ ਮਿਲਣਾ ਤਾਂ ਵੈਸੇ ਹੀ ਸਾਰੇ ਕਹਿੰਦੇ ਕਿ ਯਾਰ ਸਾਡਾ ਬਜਟ ਦੇ ਵਿੱਚ ਮਿਲ ਜਾਏ, ਕੂਪਨ ਮਿਲ ਜਾਏ, ਸਾਨੂੰ ਗਿਫਟਸ ਮਿਲ ਜਾਣ, ਤਾਂ ਉਹ ਵੈਸੇ ਵੈਰੀ ਐਕਸਾਈਟਿਡ ਹੁੰਦੇ ਆ। ਤੁਸੀਂ ਕੀ ਕਹਿਣਾ ਚਾਹੋਗੇ?
ਇਹ ਅਸੀਂ ਬਾਵਾ ਮੋਟਰ ਵੱਲੋਂ ਇਹ Diwali 'ਤੇ ਇੱਕ ਸਪੈਸ਼ਲ ਆਫਰ ਕੱਢਿਆ, ਜੋ ਕਿ ਅਸੀਂ ਟੋਕਨ ਦੇ ਰਹੇ ਹਾਂ। ਇਹ ਲੋਕ ਜਿਹੜਾ ਵੀ E Rickshaw, E Scooter ਲੈ ਕੇ ਜਾ ਰਿਹਾ ਹੈ, ਉਹਨਾਂ ਲਈ ਟੋਕਨ ਦੇ ਰਹੇ ਹਾਂ ਤਾਂ ਕਿ ਆਪਣੇ ਉਹਨਾਂ ਨੂੰ ਇੱਕ ਵਧੀਆ Diwali 'ਤੇ ਆਫਰ ਮਿਲ ਸਕੇ। ਅਤੇ ਨਾਲੇ ਅਸੀਂ ਪੰਜ ਇਨਾਮ ਰੱਖੇ ਨੇ ਜੋ ਕਿ ਰੈਗੂਲਰ ਅਸੀਂ ਦੇ ਰਹੇ ਹਾਂ ਕਸਟਮਰ ਨੂੰ, ਅਤੇ Diwali 'ਤੇ ਸਪੈਸ਼ਲ ਇੱਕ ਈ ਸਕੂਟੀ ਦੇ ਰਹੇ ਹਾਂ।
ਤੇ ਸਰ, ਮੈਂ ਇਹ ਪੁੱਛਣਾ ਚਾਹੂੰਗੀ ਕਿ ਜਿਹੜੇ ਤੁਹਾਡੇ ਕੂਪਨ ਦਾ ਜਿਹੜਾ ਤੁਸੀਂ ਉਹ ਕੱਢਿਆ ਹੋਇਆ ਵਾ, ਇਹ ਪੁਰਾਣੇ ਕਸਟਮਰਸ ਨੂੰ ਮਿਲ ਰਹੇ ਨੇ ਕਿ ਨਵੇਂ ਜਾਂ ਕਿਹੜੇ ਮਤਲਬ ਕਸਟਮਰਸ ਨੂੰ ਮਿਲ ਰਹੇ ਨੇ?
ਇਹ ਅਸੀਂ ਪੁਰਾਣੇ ਕਸਟਮਰ ਦਾ ਵੀ ਵਿੱਚ ਟੋਕਨ ਪਾਇਆ ਹੈ, ਨਾਲ ਨਵਿਆਂ ਦਾ ਵੀ ਪਾਇਆ, ਨਾਲੇ Diwali ਤੱਕ ਜਿੰਨੇ ਵੀ ਆਪਣੇ ਆ ਰਹੇ ਆ ਕਸਟਮਰ, ਉਹਨਾਂ ਸਾਰਿਆਂ ਦਾ ਟੋਕਨ ਪਾ ਰਹੇ ਹਾਂ ਅਤੇ ਉਹਨਾਂ ਸਾਰਿਆਂ ਨੂੰ ਇਹ ਇੱਕ ਨਾਲ ਇਨਾਮ ਵੀ ਦਿੱਤੇ ਜਾਣਗੇ ਅਤੇ ਨਾਲ ਸਕੂਟੀ ਦਾ ਵੀ ਉਹ ਟੋਕਨ ਦਿੱਤਾ ਜਾ ਰਿਹਾ।
ਜੇਕਰ ਸਕੂਟਰੀ ਦੀ ਆਪਾਂ ਗੱਲ ਕਰੀਏ, ਸਕੂਟਰੀ ਤੁਸੀਂ ਮਤਲਬ ਕਿਹੜੀ ਸਕੂਟਰੀ ਹੈ, ਮੈਨੂਅਲ ਹੈ ਜਾਂ ਬੈਟਰੀ ਵਾਲੀ ਹੈ, ਕਿਹੜੀ ਹੈ?
ਇਹ ਬੈਟਰੀ ਵਾਲੀ ਸਕੂਟਰੀ ਆ, ਆਹ ਖੜ੍ਹੀ ਆ ਸਕੂਟਰੀ, ਤੁਸੀਂ ਦਿਖਾ ਵੀ ਸਕਦੇ ਹੋ।
ਸੋ ਤੁਸੀਂ ਇਹ ਦੇਖ ਸਕਦੇ ਹੋ, ਇਹ ਉਹੀ ਸਕੂਟਰੀ ਹੈ ਜਿਹੜੀ ਇਹਨਾਂ ਨੇ ਕੂਪਨ ਦੇ ਵਿੱਚ ਜਾਂ ਮੇਨ ਜਿਹੜਾ ਗਿਫਟ ਹੈ ਉਹਦੇ ਵਿੱਚ ਕੱਢਣੀ ਹੈ। ਤੁਸੀਂ ਦੇਖ ਸਕਦੇ ਹੋ ਇਹਦੀ ਲੁੱਕ ਕਿੰਨੀ ਜ਼ਿਆਦਾ ਕਲਾਸੀ ਹੈ, ਯੈਲੋ ਕਲਰ ਦੇ ਵਿੱਚ ਬੈਟਰੀ ਵਾਲੀ ਹੈ ਔਰ ਗਰਲਸ ਦੇ ਉੱਤੇ ਵੈਸੇ ਹੀ ਬੜਾ ਅਟਰੈਕਟਿਵ ਲੱਗੇਗਾ। ਸੋ ਟਾਈਮ ਵੇਸਟ ਨਾ ਕਰੋ, ਤੁਸੀਂ ਵੀ ਇੱਥੇ ਆ ਕੇ ਸ਼ਾਪਿੰਗ ਕਰੋ। ਤੁਸੀਂ ਦੇਖ ਸਕਦੇ ਹੋ ਲੁੱਕ ਇਸ ਐਕਟਿਵਾ ਦੀ। ਹੋਰ ਸਾਨੂੰ ਕੀ ਇੱਥੇ ਦੇਖਣ ਨੂੰ ਮਿਲ ਰਿਹਾ?
ਇਹ ਅਸੀਂ ਨਾ ਇੱਕ ਮਾਰਕੀਟ ਦੇ ਵਿੱਚੋਂ ਸੁਣਿਆ ਕਿ ਲੋਕਾਂ ਨੂੰ ਨਾ ਸਰਵਿਸ ਦੀ ਬੜੀ ਇਸ਼ੂ ਆ ਰਿਹਾ ਹੈ, ਉਹਦਾ ਕਰਕੇ ਅਸੀਂ ਸਰਵਿਸ ਦਾ ਵੀ ਜਿੰਨਾ ਹੋ ਸਕੇ ਵਧੀਆ ਤੋਂ ਵਧੀਆ ਲੋਕਾਂ ਨੂੰ ਦੇ ਰਹੇ ਹਾਂ ਫੈਸਿਲਿਟੀਜ਼ ਵਗੈਰਾ। ਅਤੇ ਹੋਰ ਵੀ ਅਸੀਂ ਬੜੀਆਂ ਫੈਸਿਲਿਟੀਜ਼ ਰੱਖਿਆ, ਜਿਵੇਂ ਕਿ EMI ਵਗੈਰਾ ਵਧੀਆ, ਜਿਹੜੇ ਨਹੀਂ ਲੈ ਸਕਦੇ ਉਹਨਾਂ ਨੂੰ ਬਹੁਤ ਵਧੀਆ ਪ੍ਰੋਵਾਈਡ ਕਰਵਾ ਰਹੇ ਹਾਂ।
ਅੱਛਾ, ਜਿਹੜੇ ਲੋਕੀ ਹੁਣ ਤੱਕ ਸ਼ਾਪਿੰਗ ਕਰ ਚੁੱਕੇ ਨੇ, ਉਹਨਾਂ ਵੱਲੋਂ ਕੀ ਤੁਹਾਨੂੰ ਆਊਟ ਮਿਲਿਆ, ਉਹਨਾਂ ਵੱਲੋਂ ਕੀ ਰਿਵਿਊ ਹੁਣ ਤੱਕ ਮਿਲਿਆ?
ਇਹ ਮੈਂ ਕੁਛ ਆਪਣੇ ਜਿੰਨੇ ਸਾਡੇ ਕਸਟਮਰ ਲੈ ਕੇ ਗਏ ਨੇ, ਉਹ ਅੱਜ ਆਏ ਵੀ ਹੋਏ ਨੇ, ਉਹਨਾਂ ਨਾਲ ਤੁਹਾਨੂੰ ਮਿਲਾਊਂਗਾ। ਉਹਨਾਂ ਬਾਰੇ ਤੁਸੀਂ ਜਾਣਿਓ ਕੀ ਉਹ ਕਹਿਣਾ ਚਾਹੁੰਦੇ ਨੇ ਅਤੇ ਉਹ ਆਪਦੇ ਰਿਵਿਊ ਦੱਸੋਗੇ।
ਸੋ ਆਪਾਂ ਇੱਥੇ ਜਿੰਨੇ ਕਸਟਮਰ ਆਏ ਨੇ ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਮੈਮ।
ਕੀ ਨਾਮ ਤੁਹਾਡਾ?
ਬਾਦਲ ਹੈ ਜੀ।
ਬਾਦਲ ਜੀ, ਕੀ ਕਹਿਣਾ ਚਾਹੋਗੇ ਤੁਸੀਂ, ਇੱਥੋਂ ਦੀ ਕਿਹੜੀ ਕਨਵੈਂਸ ਪਰਚੇਜ਼ ਕੀਤੀ ਹੈ ਤਾਂ ਤੁਹਾਨੂੰ ਕੀ ਫਾਇਦਾ ਹੋਇਆ ਵਾ?
ਯਾਤਰੀ ਲੈ ਕੇ ਗਿਆ ਸੀ। ਵਧੀਆ।
ਯਾਤਰੀ?
ਹਾਂਜੀ।
ਯਾਤਰੀ ਤੋਂ ਤੁਹਾਨੂੰ ਯਾਤਰੀ ਦੇ ਵਿੱਚ ਚਲਾ ਕੇ ਕਿੰਨਾ ਕੁ ਯਾਤਰੀ ਦਾ ਫਾਇਦਾ ਮਿਲਿਆ?
ਵਧੀਆ ਫਾਇਦਾ ਮਿਲਦਾ ਜੀ, ਪੈਸਾ ਕਮਾਈ ਜਾਂਦੇ ਆ।
ਹਾਂਜੀ।
ਹਾਂ।
ਸੋ ਅੱਜ ਤੁਸੀਂ ਇੱਥੇ ਬਾਵਾ ਮੋਟਰਸ ਆਏ ਹੋ, ਕੋਈ ਖਾਸ ਰੀਜ਼ਨ, ਕੋਈ ਖਾਸ ਕਾਰਨ?
ਇਹ ਟੋਕਨ ਦੇ ਰਹੇ ਆ, ਸਕੂਟਰੀ ਕਹਿੰਦੇ ਆ ਦੇ ਦਾਂਗੇ। ਮੈਂ ਕਿਹਾ ਚੱਲ ਠੀਕ ਹੈ, ਕਿਸਮਤ ਦੇਖ ਲੈਂਦੇ ਆ, ਕੁਝ ਪਤਾ ਨਹੀਂ ਹੁੰਦਾ।
ਕਿਸਮਤ ਅਜ਼ਮਾਨ ਆਏ ਹੋ?
ਹਾਂਜੀ ਹਾਂਜੀ।
ਕੀ ਲੱਗਦਾ ਕਿਸਮਤ ਕੀ ਕਹਿੰਦੀ ਹੈ ਤੁਹਾਡੀ?
ਕਹਿੰਦੇ ਤਾਂ ਆ ਮਿਲਣਾ ਚਾਹੀਦਾ ਜੀ, ਜੋ ਹੋਰ ਖੜੇ ਆ ਕਿ ਨਹੀਂ।
ਹਾਂਜੀ, ਕਿੱਦਾਂ ਦੀ ਲੱਗੀ ਤੁਹਾਨੂੰ ਇੱਥੇ ਦੀ ਸਰਵਿਸਿਜ਼?
ਵਧੀਆ ਸਰਵਿਸ ਹੈ ਜੀ। ਦੇਖੋ, ਫੋਨ ਫੋਨ ਕਰਨਾ ਨਹੀਂ ਪੈਂਦਾ। ਕਿਸ਼ਤ ਮੇਰੀ ਲੇਟ ਹੋ ਜਾਂਦੀ ਹੈ ਕਈ ਵਾਰੀ, ਮੈਂ ਕਹਿ ਦਿੰਦਾ ਫੋਨ ਕਰਕੇ, ਕਹਿੰਦੇ ਠੀਕ ਹੈ ਬਾਈ।
ਹਾਂਜੀ।
ਇਹਨਾਂ ਨੇ ਬੋਲਿਆ ਨਹੀਂ, ਦੁਬਾਰਾ ਫੋਨ ਨਹੀਂ ਕਰਦੇ। ਜਿੱਦਾਂ ਹਰ ਕੰਪਨੀ 'ਚ ਫੋਨ ਕਰਦੇ ਆ ਵਾਰ-ਵਾਰ, ਇੱਦਾਂ ਤੰਗ ਨਹੀਂ ਕਰਦੇ।
ਮਤਲਬ ਡੋਰ ਟੂ ਡੋਰ ਆ ਕੇ ਤੰਗ ਨਹੀਂ ਕਰਦੇ?
ਨਹੀਂ ਨਹੀਂ, ਤੰਗ ਨਹੀਂ ਕਰਦੀ। ਵਧੀਆ ਨੇਚਰ ਵੀ ਵਧੀਆ ਨੇ, ਜਿਹੜੇ ਅੰਦਰ ਸਟਾਫ ਹੈ ਇਹਨਾਂ ਦਾ ਵਧੀਆ ਨੇਚਰ ਕਰਦੇ ਆ।
ਹਾਂਜੀ। ਸੋ ਸਾਡੇ ਨਾਲ ਇੱਥੇ ਇੱਕ ਲੇਡੀ ਮੌਜੂਦ ਆ, ਆਪਾਂ ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਂ ਹੈ ਤੁਹਾਡਾ?
ਸੁਨੀਤਾ ਸਿੰਘ ਜੀ।
ਸੁਨੀਤਾ ਸਿੰਘ ਜੀ, ਮੈਂ ਸੁਣਿਆ ਤੁਸੀਂ ਵੀ ਆਟੋ ਰਿਕਸ਼ਾ ਚਲਾਉਂਦੇ ਹੋ?
ਹਾਂਜੀ।
ਉਹ ਆਟੋ ਕਿੱਥੋਂ ਖਰੀਦਿਆ ਤੁਸੀਂ?
ਆਟੋ ਬਾਬਾ ਮੋਟਰ ਸੇ ਖਰੀਦੇ ਸੀ ਜੀ।
ਬਾਵਾ ਮੋਟਰ ਤੋਂ ਖਰੀਦਿਆ। ਤੇ ਉਹ ਆਟੋ ਚਲਾ ਕੇ ਬਾਵਾ ਮੋਟਰ ਦੀ ਕਿੰਨਾ ਫਾਇਦਾ ਹੁਣ ਤੱਕ ਕਮਾਇਆ?
बहुत फ़ायदा जी, बहुत फ़ायदा। पहले रिक्शे ऑटो रेड़े चलाते थे जी, अब E Rickshaw चलाते हैं जी, बहुत फ़ायदा है जी।
ਅੱਛਾ, ਤੁਸੀਂ ਅੱਜ ਇੱਥੇ ਆਏ ਹੋਏ ਹੋ, ਕੋਈ ਖਾਸ ਕਾਰਨ?
हाँ जी, इन्होंने बुलाया फ़ोन करके क्योंकि E Rickshaw लिए हैं तो इसके लिए स्कूटर जीतना है जी।
ਹਾਂਜੀ, ਤੇ ਹੁਣ ਅੱਜ ਕੂਪਨ ਦੇ ਰਹੇ, ਕੂਪਨ ਵਗੈਰਾ ਦੇ ਰਹੇ ਨੇ, ਤੁਸੀਂ ਕੁਝ ਅਪਲਾਈ ਕੀਤਾ ਕਿ ਸਾਨੂੰ ਵੀ ਕੂਪਨ ਮਿਲ ਜੇ?
नहीं जी, हमने तो कूपन इन्होंने दिया कि आ जाओ भाई, आ जाओ, E Rickshaw ले आओ, E Rickshaw लिए हैं तो कम से स्कूटर ले जाओ अपना।
ਉਹ ਦੇਖੋ, ਤੁਹਾਨੂੰ ਉਹ ਕਹਿ ਰਹੇ ਨੇ ਕਿ ਗਿਫਟ ਦੇ ਵਿੱਚ ਉਹ ਚਮਚਬੰਦੀ ਜਿਹੜੀ ਹੈ ਉਹ ਐਕਟਿਵਾ ਦੇਣਗੇ ਪੀਲੇ ਰੰਗ ਦੀ। ਕੀ ਕਹਿਣਾ ਚਾਹੋਗੇ, ਤੁਹਾਨੂੰ ਪਸੰਦ ਹੈ?
वो तो मेरे को बहुत पसंद है, मैं तो कह रही वही मेरे मिल जाए।
ਕਿਸਮਤ ਅਜ਼ਮਾਨ ਦੀ ਸੋਚੀ ਫਿਰ?
जी हाँ जी, किस्मत आजमाने ही आए जी।
ਸੋ ਤੁਸੀਂ ਦੇਖ ਸਕਦੇ ਹੋ ਕਿ ਹਰ ਕੋਈ ਇੱਥੇ ਆਪਣੀ ਕਿਸਮਤ ਅਜ਼ਮਾਨ ਆਇਆ ਵਾ ਤੇ ਆ ਤੁਸੀਂ ਦੇਖ ਸਕਦੇ ਹੋ, ਜਿਵੇਂ ਕਿ ਮੈਂ ਤੁਹਾਨੂੰ ਅੰਦਰ ਵੀ ਦਿਖਾਈ ਆ, ਪਿੱਛੇ ਵੀ ਮੇਰੇ ਯੈਲੋ ਕਲਰ ਦੀ ਐਕਟਿਵਾ ਪਈ ਹੈ। ਜਿਹੜਾ ਮੇਨ ਇੱਥੇ ਦਾ ਪ੍ਰਾਈਜ਼ ਹੈ, ਕੂਪਨ ਜਿਹੜਾ ਨਿਕਲਣਾ ਮੇਨ ਪ੍ਰਾਈਜ਼ ਹੈ, ਪਹਿਲਾ ਪ੍ਰਾਈਜ਼ ਹੈ। ਔਰ ਤੁਸੀਂ ਐਕਟਿਵਾ ਦੀ, ਬੈਟਰੀ ਵਾਲੀ ਸਕੂਟਰ ਦੀ, ਐਕਟਿਵਾ ਦੀ ਖੂਬਸੂਰਤੀ ਦੇਖ ਸਕਦੇ ਹੋ। ਸੋ ਖੂਬਸੂਰਤੀ ਦੇਖਣ ਨਾਲ ਨਹੀਂ ਚੱਲਣਾ, ਤੁਸੀਂ ਇੱਥੇ ਆਓ, ਸ਼ਾਪਿੰਗ ਕਰੋ, ਤੁਹਾਡੇ ਬਜਟ ਦੇ ਵਿੱਚ ਵੀ, ਇੰਸਟਾਲਮੈਂਟ ਦੇ ਵਿੱਚ ਵੀ ਤੁਹਾਨੂੰ ਹਰ ਚੀਜ਼ ਬੈਸਟ ਪ੍ਰਾਈਸ ਦੇ ਵਿੱਚ ਤੁਹਾਨੂੰ ਮਿਲ ਜਾਣੀ ਆ। ਅੱਗੇ ਤੁਹਾਨੂੰ ਹੋਰ ਵੀ ਲੋਕਾਂ ਨਾਲ ਗੱਲਬਾਤ ਕਰਾਉਂਦੇ ਹਾਂ। ਨਮਸਕਾਰ ਜੀ।
नमस्कार जी।
क्या हाल चाल?
बस बढ़िया जी।
यहाँ पे आपने कौन सी गाड़ी खरीदी?
ये metro city.
Metro city. कितना फायदा हुआ?
बहुत फायदा है मैम जी।
और यहाँ की सर्विसेज कैसी अच्छी लगी आपको?
बहुत अच्छा दे रहा है, एक साल हो गया मेरा गाड़ी लेने का।
हाँ जी।
बहुत फायदा हो रहा है।
ठीक है जी। अच्छा, यहाँ पे आज कूपन बांट रहे हैं, तो आपको क्या लगता है कि आप एक्टिवा जीतेंगे?
नसीब में होगा, जरूर मिलेगा।
नसीब में होगा, कोशिश आप कर रहे हो?
कोशिश तो है, जारी है।
कितना टाइम हो गया गाड़ी चलाते?
मेरे को हो गया साल लगने वाला है।
साल लगने वाला है? फायदा हुआ?
हाँ।
जी।
नरेश।
नरेश जी, तो आप भी अपनी किस्मत आज आजमाओगे कूपन से?
हाँ जी, आज किस्मत आजमाना।
क्या लगता है आपको?
उम्मीद तो बना के आए हैं, अब देखो <laughs> क्या होता है।
कैसी लगी आपको यहाँ की सर्विसेज?
ठीक है।
ठीक रही?
हाँ जी।
आगे की क्या उम्मीद है?
आगे की ठीक उम्मीद है जी।
जी। हेलो, नमस्कार।
नमस्कार।
क्या नाम है आपका?
लवसा।
हाँ जी।
लवसा।
हाँ जी, आपने कौन सी गाड़ी खरीदी यहाँ से?
ये बैटरी वाली।
हाँ जी।
चार बैटरी वाली।
तो फायदा हुआ आपको उससे?
हाँ, फायदा हुआ।
आज आप किस्मत आजमाने आए?
हाँ।
क्या लगता है?
जो होगा किस्मत में।
जो होगा देखा जाएगा। वो स्कूटरी चाहिए आपको?
हाँ, चाहिए तो।
ਸੋ ਤੁਸੀਂ ਦੇਖ ਸਕਦੇ ਹੋ ਇੱਥੇ ਹਰ ਕੋਈ, ਮਤਲਬ ਜਿਹੜੇ ਆਲਰੇਡੀ ਸ਼ਾਪਿੰਗ ਕਰ ਚੁੱਕੇ ਨੇ, ਅੱਜ ਉਹ ਆਏ ਹੋਏ ਨੇ ਔਰ ਆਪਣੀ ਕਿਸਮਤ ਅਜ਼ਮਾਨ ਆਏ ਹੋਏ ਨੇ ਕਿ ਆਪਾਂ ਵੀ ਕੂਪਨ ਖਰੀਦ ਲੈਂਦੇ ਹਾਂ, ਕੀ ਪਤਾ ਸਾਡੀ ਕਿਸਮਤ ਦੇ ਵਿੱਚ ਹੋਇਆ, ਸਾਡਾ ਲੱਕ ਹੋਇਆ ਤਾਂ ਚੱਲ ਜੂਗਾ ਔਰ ਉਹ ਜਿਹੜੀ ਖੂਬਸੂਰਤ ਜਿਹੀ ਐਕਟਿਵਾ ਹੈ ਉਹਨਾਂ ਨੂੰ ਮਿਲ ਜਾਏਗੀ। ਸੋ ਤੁਸੀਂ ਕਾਹਦਾ ਇੰਤਜ਼ਾਰ ਕਰ ਰਹੇ ਹੋ? Diwali ਦਾ ਤਿਉਹਾਰ ਹੈ, ਤੁਸੀਂ ਵੀ ਸ਼ਾਪਿੰਗ ਕਰੋ, ਜਲਦੀ ਕਰੋ ਔਰ ਜਲਦੀ ਜਲਦੀ ਆਓ, ਇਸ ਤੋਂ ਪਹਿਲੇ ਕਿ ਇਹ ਮੌਕਾ ਜਿਹੜਾ ਤੁਹਾਡੇ ਹੱਥੋਂ ਨਿਕਲ ਜਾਵੇ। So don't waste your time, grab this opportunity. So ਇੱਦਾਂ ਦੀ ਹੋਰ ਵੀ ਅਪਡੇਟ ਜਾਣਨ ਦੇ ਲਈ ਜੁੜੇ ਰਹੋ Punjab Prime TV ਦੇ ਨਾਲ। ਧੰਨਵਾਦ।